ਵੀਰ ਬਜਰੰਗੀ! ਸ਼ਿਵ ਸੈਨਾ ਉਧਵ ਬਾਲਾ ਸਾਹਿਬ ਠਾਕਰੇ ਜਿੰਦਾਬਾਦ! ਪੰਜਾਬ ਪ੍ਰਧਾਨ ਸ਼੍ਰੀ ਯੋਗਰਾਜ ਸ਼ਰਮਾ ਜੀ।
ਅੱਜ ਜਿਹੜੀ ਵਿਸ਼ੇਸ਼ ਬੈਠਕ ਹੈਗੀ ਆ ਸ਼ਿਵ ਸੈਨਾ ਉਧਵ ਬਾਲਾ ਸਾਹਿਬ ਠਾਕਰੇ ਦੀ, ਜਿਹੜੀ ਪੰਜਾਬ ਦੇ ਅਧਿਅਕਸ਼ ਸ਼੍ਰੀ ਯੋਗਰਾਜ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅੱਜ Hoshiarpur ਦੇ ਵਿੱਚ ਹੋ ਰਹੀ ਆ। ਔਰ ਸਾਡੀ Hoshiarpur body ਜਿਹੜੀ ਡਾਕਟਰ ਮਨਮੋਹਨ ਸਿੰਘ ਜੀ, IT cell ਦੇ ਅਨਿਲ ਭਾਰਦਵਾਜ ਜੀ ਔਰ ਸ਼ਾਹਿਲ ਜੀ, ਨਰਿੰਦਰ ਜੀ, ਜਿੰਨੇ ਵੀ ਸਾਥੀ ਇੱਥੇ ਪਹੁੰਚੇ ਨੇ, ਸਾਰਿਆਂ ਦੀ ਦੇਖ ਰੇਖ ਦੇ ਵਿੱਚ ਅੱਜ ਜਿਹੜੀ ਪ੍ਰੈਸ ਕਾਨਫਰੰਸ ਹੋ ਰਹੀ ਆ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਅਭਿਨੰਦਨ। ਔਰ ਮੇਰਾ ਪ੍ਰੈਸ ਦੇ ਵੱਡੇ ਭਰਾਵਾਂ ਨੂੰ, ਛੋਟੇ ਭਰਾਵਾਂ ਨੂੰ ਬਹੁਤ ਬਹੁਤ ਸ਼ੁਕਰੀਆ ਕਿ ਜਿਨ੍ਹਾਂ ਨੇ ਬਹੁਮੁੱਲੇ ਸਮੇਂ ਆਪਣਾ ਕੱਢਿਆ ਆ, ਉਹਨਾਂ ਦਾ ਦੇ- ਇੱਥੇ ਆਉਣ ਤੇ। ਅੱਜ ਅਸੀਂ ਪਾਰਟੀ ਦੇ ਵਿੱਚ ਨਵਦੀਪ ਸ਼ਰਮਾ ਜੀ ਨੂੰ ਜਿਹੜਾ ਆ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਆ, ਉਹਦੇ ਨਾਲ ਨਾਲ ਵਿਕਰਮ ਸੈਣੀ ਜੀ ਨੂੰ ਵਾਈਸ ਪ੍ਰਧਾਨ, ਅਮਿਤ ਕੌਸ਼ਲ ਜੀ ਨੂੰ ਸੀਨੀਅਰ ਵਾਈਸ ਪ੍ਰਧਾਨ, ਨਰਿੰਦਰ ਜੀ ਨੂੰ ਜਨਰਲ ਸੈਕਟਰੀ ਔਰ ਚਰਨਜੀਤ ਕਲਸੀ ਜੀ ਜਿਹੜੇ ਸਾਡੇ ਆ ਪ੍ਰੈਸ ਸੈਕਟਰੀ ਔਰ ਸੰਤੋਸ਼ ਗੁਪਤਾ ਜੀ ਜਿਹੜੇ ਆ, ਇਹਨਾਂ ਨੂੰ ਵੀ ਅਸੀਂ ਸਲਾਹਕਾਰ ਬਣਾਇਆ ਆ ਔਰ ਬਲਰਾਮ ਸ਼ਰਮਾ ਜੀ ਨੂੰ। ਜਿਹੜੀ ਸਾਡੀ ਪ੍ਰੀਵੀਅਸ ਟੀਮ ਹੈਗੀ ਆ, ਉਹਦੇ ਚ ਸ਼ਾਹਿਲ ਸ਼ਰਮਾ ਜੀ ਜਿਹੜੇ ਅਹ, ਸ਼ਹਿਰੀ ਅਧਿਅਕਸ਼ ਨੇ, ਡਾਕਟਰ ਮਨਮੋਹਨ ਜੀ ਸਾਡੇ ਪੰਜਾਬ ਦੇ ਸੈਕਟਰੀ ਨੇ, ਅਹ, ਅਨਿਲ ਭਾਰਦਵਾਜ ਜੀ IT cell ਦੇ ਨੇ ਔਰ ਜੈਨ ਸਾਹਿਬ ਨੇ ਔਰ ਸਰਵਨ ਜੀ ਵਾਰਡ ਨੰਬਰ ਛਪੰਜਾ ਤੋਂ, ਬਹਾਦਰਪੁਰ ਤੋਂ ਜਿਹੜੇ ਨੇ ਅਧਿਅਕਸ਼ ਨੇ। ਔਰ ਸਾਡੇ ਵਿੱਚ ਜਿਹੜੇ ਜ਼ਿਲ੍ਹਾ ਪ੍ਰਧਾਨ ਜਲੰਧਰ ਤੋਂ ਮੁਕੇਸ਼ ਸਿਆਲ ਜੀ ਵੀ ਆਏ ਨੇ ਔਰ ਜਿਹੜੇ ਪ੍ਰੈਸ ਦੇ ਨੇ ਫਗਵਾੜੇ ਤੋਂ ਕਮਲ ਸਰੋਜ ਜੀ, ਉਹ ਵੀ ਆਏ ਨੇ। ਸਾਰਿਆਂ ਦਾ ਇੱਥੇ ਪ- ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਭਕਾਮਨਾਵਾਂ। ਜੈ।
ਅੱਜ ਅਸੀਂ Hoshiarpur ਦੇ ਵਿੱਚ ਆਏ ਹਾਂ। ਮਨਮੋਹਨ ਸਿੰਘ ਜੀ ਸਾਡੇ ਸੀਨੀਅਰ ਲੀਡਰ ਨੇ ਤੇ ਸਾਡੇ ਰਾਮਪਾਲ ਜੀ ਸੰਗਠਨ ਮੰਤਰੀ ਨੇ ਮੁਕੇਰੀਆਂ ਤੋਂ, ਸ਼ਿਵ ਸੈਨਾ ਸਾਹਮਣੇ ਲਿਖਿਆ, ਸ਼ਿਵ ਸੈਨਾ ਤੋਂ ਸਾਡੇ ਜ਼ਿਲ੍ਹਾ ਪ੍ਰਧਾਨ ਮੁਕੇਸ਼ ਸਿਆਲ ਜੀ, ਕਮਲ ਸਰੋਜ ਜੀ, ਹੋਰ ਵੀ ਸਾਰੀ ਲੀਡਰਸ਼ਿਪ ਇੱਥੇ ਆਈ। ਅੱਜ ਅਸੀਂ ਜਿੱਦਾਂ ਰਾਮਪਾਲ ਜੀ ਨੇ ਦੱਸਿਆ ਕਿ ਸਾਰੀ ਟੀਮ, ਜਿਸ ਤਰ੍ਹਾਂ ਜ਼ਿਲ੍ਹਾ ਪ੍ਰਧਾਨ ਜਿਹੜੇ ਥਾਪੇ ਨੇ, ਉਹਨਾਂ ਦੀ ਟੀਮ ਥਾਪੀ ਹੈ ਤੇ ਉਹਦੇ ਬਾਰੇ ਅਸੀਂ ਅੱਜ ਦੱਸ- ਸ਼ਿਵ ਸੈਨਾ ਦੀਆਂ ਨੀਤੀਆਂ ਬਾਰੇ ਦੱਸਿਆ ਕਿ ਪੰਜਾਬ ਦੇ ਜੋ ਅੱਜ ਹਾਲਾਤ ਨੇ, ਜੋ ਪੰਜਾਬ ਦੇ ਵਿੱਚ ਗੈਂਗਵਾਰਾਂ, ਜੋ ਨੌਜਵਾਨ ਨਜਾਇਜ਼ ਮਰ ਰਹੇ ਨੇ, ਮੈਂ ਇਹੋ ਤੁਹਾਡੇ ਚੈਨਲ ਰਾਹੀਂ ਇਹੋ ਬੇਨਤੀ ਕਰਾਂਗਾ ਕਿ ਗੈਂਗਵਾਰਾਂ ਬੰਦ ਕਰ ਦੇਣੀਆਂ ਚਾਹੀਦੀਆਂ। ਮਾਂ ਕਬੱਡੀ, ਸਾਡੇ ਪੰਜਾਬ ਦੀ ਮਾਂ ਖੇਡ ਕਬੱਡੀ ਆ। ਕਬੱਡੀ ਦੇ ਵਿੱਚ ਲੋਕਾਂ ਦੇ ਨਜਾਇਜ਼ ਜਿਹੜੇ ਪੁੱਤ ਮਰਨ ਡੇ ਆ, ਗੈਂਗਵਾਰਾਂ ਕਿਸੇ ਦੀਆਂ ਲੜਾਈਆਂ ਕੋਈ ਆ, ਪਰ ਨਜਾਇਜ਼ ਲੋਕਾਂ ਦੇ ਪੁੱਤ ਨਾ ਮਾਰੋ। ਦੂਸਰਾ, ਜਿਹੜਾ ਰਾਣਾ ਬਲਾਚੌਰ ਦਾ ਕਤਲ ਹੋਇਆ, ਉਹਦੀ ਸਖਤ ਸ਼ਬਦਾਂ 'ਚ ਅਸੀਂ ਨਿਖੇਧੀ ਕਰਦੇ ਆ ਤੇ ਉਹਦੇ ਭੋਗ ਤੋਂ ਪਹਿਲਾਂ ਪੰਜਾਬ ਦੀ ਸਰਕਾਰ ਇੱਕ ਕਰੋੜ ਰੁਪਈਆ ਉਹਦੇ ਪਰਿਵਾਰ ਨੂੰ ਪਲੱਸ ਸਰਕਾਰੀ ਨੌਕਰੀ ਦੇਵੇ।
ਦੇਖੋ, ਹਾਲਾਤ ਪੰਜਾਬ ਦੇ ਕਿੱਧਰ ਨੂੰ ਜਾ ਰਹੇ ਨੇ, ਚੁਣ ਚੁਣ ਕੇ ਪੰਜਾਬ ਦੇ ਗੱਭਰੂ ਮਾਰੇ ਜਾ ਰਹੇ ਨੇ। ਪਹਿਲਾਂ ਸੰਦੀਪ ਨੰਗਲ ਅੰਬੀਆ ਦਾ ਕਤਲ ਹੋਇਆ ਕਬੱਡੀ 'ਚ, ਅੱਜ ਇਹਦਾ ਹੋ ਗਿਆ, ਹੋਰ ਮਾਰਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ। ਇਹ ਸਰਾਸਰ ਗਲਤ ਹੈ। ਸਾਡਾ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਸਾਡੇ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਬਹੁਤ ਸਟਰੋਂਗ ਹੈ। ਨਜਾਇਜ਼ ਕਿਸੇ ਦਾ ਪੁੱਤ ਮਾਰਨਾ, ਜੇ ਕਿਸੇ ਦੇ ਪੁੱਤ ਦੀ ਕੋਈ ਕਸੂਰ ਹੈ, ਜੇ ਕਿਸੇ ਦਾ ਕਿਸੇ ਗੈਂਗਵਾਰ ਨਾਲ ਜੇ ਕੋਈ ਨੇ ਪਨਾਹ ਦਿੱਤੀ, ਉਹ ਦਿੱਤੀ ਆ, ਉਹਦੀ ਪੁਲਿਸ ਵੈਰੀਫਾਈ ਕਰੇ, ਉਹਨੂੰ ਪੁਲਿਸ ਠੋਕੇ। ਪਰ ਜੇ ਕੋਈ ਪੰਜਾਬ ਦੇ ਵਿੱਚ ਅਸੀਂ ਆਪ ਹੀ ਜਿਹੜਾ ਵਾ ਡਿਸੀਜਨ ਮੇਕਰ ਬਣ ਜਾਈਏ ਕਿ ਅਸੀਂ ਲੋਕਾਂ ਦੀ ਛਾਤੀਆਂ 'ਚ ਗੋਲੀਆਂ ਮਾਰਨੀਆਂ ਲੱਗ ਪਈਏ, ਇਹ ਬਿਲਕੁਲ ਸਰਾਸਰ ਗਲਤ ਹੈ। ਸਰਕਾਰ ਨੂੰ ਮਾਂ ਖੇਡ ਕਬੱਡੀ ਨੂੰ ਪੂਰੀ ਸੁਰੱਖਿਆ ਦੇਣੀ ਚਾਹੀਦੀ ਹੈ, ਨਾ ਕਿ ਬੰਦ ਕਰਨੀ ਚਾਹੀਦੀ ਹੈ। ਕੋਈ ਵੀ ਬੰਦਾ ਕਈ ਵਾਰ ਕਹਿੰਦਾ ਕਬੱਡੀ ਬੰਦ ਕਰ ਦੇਣੀ ਚਾਹੀਦੀ। ਸਾਰੇ ਜਿਹੜੇ ਪਲੇਅਰ ਆ, ਉਹਨਾਂ ਦਾ ਸਾਰਿਆਂ ਦਾ ਧਿਆਨ ਰੱਖਣਾ ਚਾਹੀਦਾ, ਕਿਉਂਕਿ ਜੇ ਪੰਜਾਬ ਦੇ ਵਿੱਚ ਪਲੇਅਰਾਂ ਦਾ ਕਤਲ ਹੋਣ ਲੱਗ ਪਏਗਾ ਚੁਣ ਚੁਣ ਕੇ। ਰਾਣਾ ਇੱਕ ਪ੍ਰਮੋਟਰ ਸੀ, ਰਾਣਾ ਬਲਾਚੌਰੀਆ ਇੱਕ ਪ੍ਰਮੋਟਰ ਸੀ, ਨਾ ਕਿ ਰਾਣਾ ਬਲਾਚੌਰੀਆ ਕੋਈ ਖਿਡਾਰੀ ਸੀ। ਕਬੱਡੀ ਨੂੰ ਪ੍ਰਮੋਟ ਹੋ ਸਕਦਾ, ਮੈਂ ਕੋਈ ਰਾਣੇ ਬਲਾਚੌਰੀਆ ਦਾ ਮਦਈ ਨਹੀਂ ਹੈਗਾ, ਮੈਂ ਹੋ ਸਕਦਾ ਕਿਤੇ ਉਹਦਾ ਕੋਈ ਕਸੂਰ ਹੋਵੇ ਵੀ, ਜੇ ਉਹਦਾ ਕਸੂਰ ਆ ਉਹਨੂੰ ਉਨੀ ਕੁ ਸਜ਼ਾ ਦਿੱਤੀ ਜਾਣੀ ਚਾਹੀਦੀ ਆ। ਜਾਨ ਤੋਂ ਮਾਰਨਾ, ਡਿਸੀਜਨ ਮੇਕਰ ਬਣਨਾ, ਇਹ ਸਰਾਸਰ ਗਲਤ ਹੈ।
ਕੀ ਲੱਗਦਾ ਪੰਜਾਬ ਦੇ ਲਾਅ ਐਂਡ ਆਰਡਰ ਕਿਤੇ ਨਾ ਕਿਤੇ ਫੇਲ ਹੁੰਦਾ ਨਜ਼ਰ ਆ ਰਿਹਾ?
ਦੇਖੋ, ਜਿਹੜੇ ਹਿਸਾਬ ਨਾਲ ਹਾਲਾਤ ਬਣਦੇ ਆ, ਉਸ ਹਿਸਾਬ ਨਾਲ ਪੁਲਿਸ ਦੀ ਕਾਰਗੁਜ਼ਾਰੀ ਢਿੱਲੀ ਆ। ਪੁਲਿਸ ਨੂੰ ਚਾਹੀਦਾ ਹੈ ਕਿ ਜਿੱਥੇ ਕਬੱਡੀ ਕੱਪ ਤੋਂ ਉੱਥੇ ਇੱਕ ਡੀਐਸਪੀ ਬੈਠਾ ਸੀ, ਹੋਰ ਬੰਦੇ ਪੁਲਿਸ ਲੱਗੀ ਸੀ। ਹੁਣ ਪੁਲਿਸ ਵੀ ਇੰਨੇ ਬੰਦੇ ਦੀ ਤਲਾਸ਼ੀ ਨਹੀਂ ਲੈ ਸਕਦੀ, ਪਰ ਜਿਹੜੇ ਬੰਦੇ ਕੋਈ ਇਹੋ ਜਿਹਾ ਡਿਸੀਜਨ ਲੈਣਾ ਚਾਹੀਦਾ ਕਿ ਜਿਹੜੇ ਬੰਦੇ ਕਬੱਡੀ ਮੈਚ ਦੇ ਅੰਦਰ ਐਂਟਰ ਕਰਦੇ ਆ, ਉਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ। ਉੱਥੇ ਮਸ਼ੀਨਾਂ ਤੱਕ ਲੱਗਣੀਆਂ ਚਾਹੀਦੀਆਂ ਕਿ ਇਹਨਾਂ ਕੋਲ ਅਸਲਾ ਤੇ ਨਹੀਂ, ਵੈਪਨ ਤੇ ਨਹੀਂ, ਕਿਉਂਕਿ ਜਿਸ ਤਰ੍ਹਾਂ ਇੰਨੀ ਦੁਨੀਆ 'ਚ ਮਾਰ ਕੇ ਉਹਨੂੰ ਉਹਦਾ ਪਿਸਟਲ ਵੀ ਲੈ ਗਏ, ਚੈਨੀ ਵੀ ਲੈ ਗਏ, ਉਹ ਵੀ ਲੈ ਗਏ, ਇਹ ਗਲਤ ਗੱਲ ਹੈ। ਇਨਸਾਨੀਅਤ ਜਿਹੜੀ ਸ਼ਰਮਸ਼ਾਰ ਹੋਈ ਹੈ। ਰਾਣੇ ਬਲਾਚੌਰੀਏ ਦੇ ਪਰਿਵਾਰ ਨੂੰ ਪੂਰੀ ਸੁਰੱਖਿਆ ਵੀ ਸਰਕਾਰ ਦੇਵੇ, ਆਉਣ ਵਾਲੇ ਟਾਈਮ ਦੇ ਵਿੱਚ ਕਿਤੇ ਉਹਦੇ ਹੋਰ ਪਰਿਵਾਰ ਦਾ ਕੋਈ ਨੁਕਸਾਨ ਨਾ ਕਰ ਸਕੇ।
ਕਬੱਡੀ ਦੀ ਗੱਲ ਕਰਦੇ ਆ ਤੁਸੀਂ ਕਿ ਮਾਂ ਖੇਡ ਹੈਗੀ ਪੰਜਾਬ ਦੀ, ਪਰ ਪੁਰਾਣੀ ਸਰਕਾਰ ਜੋ ਸੀ ਅਕਾਲੀ ਦਲ ਦੀ, ਉਦੋਂ ਕਬੱਡੀ ਨੂੰ ਪ੍ਰਮੋਟ ਕੀਤਾ ਜਾ ਰਿਹਾ ਸੀ, ਪਰ ਜਦੋਂ ਦੀ ਨਵੀਂ ਸਰਕਾਰ ਤੁਸੀਂ ਆ ਰਹੀ ਹੈ, ਕੋਈ ਕਬੱਡੀ ਕਿਤੇ ਨਾ ਕਿਤੇ ਨਜ਼ਰ ਨਹੀਂ ਆ ਰਹੀ।
ਦੇਖੋ, ਕਬੱਡੀ ਬੜੀ ਥਾਂ ਨਜ਼ਰ ਆ ਰਹੀ ਹੈ, ਲੇਕਿਨ ਖਿਡਾਰੀ ਡਰਦੇ ਨੇ, ਪਰਿਵਾਰ, ਕਈਆਂ ਦੇ ਪਰਿਵਾਰ ਖੇਡਣ ਨਹੀਂ ਦਿੰਦੇ ਕਬੱਡੀ, ਕਈਆਂ ਦੇ ਪਰਿਵਾਰ ਕਬੱਡੀ ਖੇਡਣ ਨਹੀਂ ਦਿੰਦੇ, ਡਰਦੇ ਕੌਣ ਆਪਣਾ ਪੁੱਤ ਮਰਵਾਊਗਾ। ਹੁਣ ਦਸ ਦਿਨ ਹੋਏ ਉਹਦੇ ਉਹਦਾ ਵਿਆਹ ਹੋਏ ਨੂੰ, ਦਸ ਦਿਨ ਦੇ ਵਿੱਚ ਉਹਦਾ ਪਰਿਵਾਰ ਉਜਾੜ ਕੇ ਰੱਖਤਾ, ਦੋ ਪਰਿਵਾਰ ਉਜਾੜਤੇ। ਮਤਲਬ ਮੈਂ ਪਹਿਲੀ ਗੱਲ ਤੇ ਇਹ ਕਿ ਮੈਂ ਅਸੀਂ ਇਹ ਗੱਲ ਕਹਿੰਦੇ ਆ ਕਿ ਜਿਹੜੀ ਪੰਜਾਬ 'ਚ ਗੈਂਗਵਾਰ ਆ, ਉਹ ਬਿਲਕੁਲ ਬੰਦ ਹੋ ਜਾਣੀ ਚਾਹੀਦੀ ਹੈ। ਯਾਰ, ਤੁਸੀਂ ਬਾਹਰ ਬਹਿ ਕੇ ਲੋਕਾਂ ਦੇ ਪੁੱਤ, ਚਾਹੇ ਇੱਕ ਗੈਂਗ ਆ ਇੱਕ ਨੰਬਰ, ਚਾਹੇ ਦੋ ਨੰਬਰ ਆ, ਇਹ ਗੈਂਗਵਾਰਾਂ ਬਿਲਕੁਲ ਬੰਦ ਕਰ ਦੇਣੀਆਂ ਚਾਹੀਦੀਆਂ। ਕਬੱਡੀ ਜਿਹੜੀ ਆ ਉਹ ਪੁਲਿਸ ਦੇ ਹੱਕ 'ਚ ਹੋਣੀ ਚਾਹੀਦੀ। ਪੁਲਿਸ ਦੇਖੇ ਕਬੱਡੀ ਦੇ ਵਿੱਚ ਕਿਹੜਾ ਪਲੇਅਰ ਆ, ਕੋਈ ਹੋ ਸਕਦਾ ਕੋਈ ਪ੍ਰਮੋਟਰ ਪਲੇਅਰ ਇਹੋ ਜਿਹਾ ਵੀ ਹੋਵੇ ਜਿਹੜੇ ਕਿਸੇ ਗੈਂਗਸਟਰ ਨਾਲ ਲਿੰਕ ਹੋਣ। ਆਪਾਂ ਸਿੱਧੇ ਤੌਰ ਦੇ ਉੱਤੇ ਇਹ ਗੱਲ ਕਹਿਣਾ ਚਾਹੁੰਦੇ ਆ ਕਿ ਕਬੱਡੀ ਹੋਵੇ, ਹਿੰਦੂ ਨੇਤਾਵਾਂ ਦਾ ਕਤਲ ਹੋਵੇ, ਹਿੰਦੂ ਨੇਤਾਵਾਂ ਤੇ ਗੋਲੀਆਂ ਵੱਜਣ, ਧਮਕੀਆਂ, ਫਿਰੌਤੀਆਂ, ਇਹ ਬਿਲਕੁਲ ਬੰਦ ਹੋਣੀਆਂ ਚਾਹੀਦੀਆਂ।
ਤੇ।